ਸੋਚਣਾ ਹੀ ਛੱਡ ਦਿਓ, ਮੈਂ ਕਹਿੰਦਾ ਬਿਲਕੁਲ ਵੀ। ਤੁਸੀਂ ਆਪਣਾ ਕਰਮ ਕਰਨਾ, ਆਪਣੀ ਨੀਅਤ ਸਾਫ਼ ਰੱਖਣੀ ਹੈ, ਬਾਕੀ ਸਭ ਕੁਝ ਰੱਬ ਦੇ ਹੱਥਾਂ 'ਚ ਰੱਖ ਦਿਓ ਕਿ ਰੱਬਾ ਤੂੰ ਹੀ ਜਾਣਦਾ ਤੂੰ ਕਦੋਂ ਕਰਨਾ, ਕਿਵੇਂ ਕਰਨਾ ਤੇ ਕੀ ਕਰਨਾ ਮੇਰੇ ਲਈ। ਜਦੋਂ ਤੁਸੀਂ ਜਿੱਦ ਹੀ ਨਹੀਂ ਕਰੋਗੇ ਮਾਲਕ ਦੇ ਅੱਗੇ, ਤਾਂ ਮਾਲਕ ਨੇ ਤੁਹਾਡੀ ਝੋਲੀ 'ਚ ਆਪਣੇ ਆਪ ਹੀ ਬਹੁਤ ਖਜ਼ਾਨੇ ਪਾ ਦੇਣੇ, ਫਿਰ ਬੜੀਆਂ ਵਧੀਆ ਚੀਜ਼ਾਂ ਲਿਖੇਗਾ। ਗੱਲ ਇਹੋ ਹੀ ਹੈ ਕਿ ਵਿਸ਼ਵਾਸ ਕਰਨਾ ਪਏਗਾ ਤੁਹਾਨੂੰ। ਕਈ ਵਾਰੀ ਸਾਡੇ ਅੰਦਰ ਜਦੋਂ ਇਹ ਗੱਲ ਆ ਜਾਏ ਨਾ, ਜਦੋਂ ਮੰਦਰ ਜਾ ਰਹੇ, ਗੁਰਦੁਆਰੇ, ਧਾਰਮਿਕ ਸਥਾਨ ਤੇ, ਕਿ ਮੈਂ ਤਾਂ ਰੋਜ਼ ਆ ਰਿਹਾ, ਮੈਨੂੰ ਨਹੀਂ ਦੇਣ ਦੇ, ਮੈਂ ਤਾਂ ਬਹੁਤ ਮੰਗਿਆ, ਮੈਨੂੰ ਨਹੀਂ ਦੇਣ ਦੇ, ਇਹ ਗੱਲ ਗਲਤ ਜੇ। ਅਹਿਸਾਨ ਨਹੀਂ ਜਤਾਉਣਾ ਕਦੇ। ਪਤਾ ਤੁਹਾਨੂੰ ਤੁਹਾਡਾ ਮਾਲਕ ਤੁਹਾਡੇ ਨਾਲ ਕਿੰਨਾ ਪਿਆਰ ਕਰਦਾ, ਇਸੇ ਕਰਕੇ ਜਾ ਰਹੇ ਹੋ ਤੁਸੀਂ, ਤੇ ਕਿੰਨੇ ਕਿੰਨੇ ਦੁੱਖਾਂ ਤੋਂ ਤੁਹਾਨੂੰ ਬਚਾ ਰਿਹਾ ਤਾਂ ਮਾਲਕ ਹੀ ਜਾਣਦਾ ਜੇ। ਸੱਚੀ, ਇਹ ਦੁਨੀਆ ਤੁਹਾਨੂੰ ਲੱਗਦੀ ਵੀ ਇਹ ਤੁਹਾਡੇ ਨਾਲ ਹੈ, ਇਹ ਸਾਰੇ ਮਤਲਬੀ ਬੈਠੇ ਜੇ ਨਾਲ। ਇਹ ਮੂੰਹ ਦੇ ਮਿੱਠੇ ਜ਼ਰੂਰ ਹੋ ਸਕਦੇ ਤੁਹਾਡੇ ਯਾਰ ਦੋਸਤ, ਤੁਹਾਨੂੰ ਲੱਗਦਾ ਹੋਵੇ ਕਿ ਮੇਰੇ ਨਾਲ ਬਹੁਤ ਹੈ ਜੀ, ਇਹਨਾਂ ਸਾਰਿਆਂ ਨੇ ਪਿੱਛੇ ਹੋਏ ਨਾ ਜੀ, ਕਿਉਂਕਿ ਇਹ ਮਤਲਬੀ ਹੈ। ਇਹ ਸਾਰੇ ਸੁੱਖ ਦੇ ਹੈਗੇ ਜੇ, ਦੁੱਖ 'ਚ ਨਹੀਂ ਖਲੋਣਾ ਕਿਸੇ ਨੇ। ਸੋ ਰੱਬ ਦੇਖੋ ਜਾਣਦਾ ਜੇ ਸਭ ਕੁਝ, ਉਹ ਤੁਹਾਨੂੰ ਸਾਂਭਣਾ ਵੀ ਜਾਣਦਾ, ਤੇ ਜੇ ਤੁਸੀਂ ਸੋਚਦੇ ਪਏ ਹੋ ਕਿ ਔਖੇ ਹਾਲਾਤ ਆ ਨਾ, ਤੇ ਔਖੇ ਹਾਲਾਤਾਂ 'ਚੋਂ ਤੁਹਾਨੂੰ ਕਢਵਾਉਣਾ ਵੀ ਜਾਣਦਾ। ਮੈਂ ਕਹਿੰਦਾ ਜਿਹੜਾ ਮਰਜ਼ੀ ਤੂਫਾਨ ਹੋਵੇ, ਪਰ ਮਾਲਕ ਨੂੰ ਪਤਾ ਮੈਂ ਆਪਣੇ ਬੱਚੇ ਨੂੰ ਬਚਾਉਣਾ। ਆਪਾਂ ਸੋਚ ਕੇ ਬਹਿ ਗਏ ਕਿ ਇਹ ਕੰਮ ਹੋਣਾ ਹੀ ਨਹੀਂ। ਕਈ ਵਾਰੀ ਆਪਾਂ ਆਪ ਹੀ ਦਿਹਾੜੀ 'ਚ 100 ਵਾਰੀ ਇਹ ਗੱਲ ਕਹਿ ਦਈਦੀ ਕਿ ਹੁਣ ਨਹੀਂ ਇਹ ਹੋਣਾ, ਹੁਣ ਨਹੀਂ ਹੋਣਾ। ਪਰ ਉਹ ਮਾਲਕ ਤਾਂ ਦੀਨ ਦਿਆਲੂ ਹੈ ਨਾ ਜੀ, ਤੁਹਾਡੀ ਕਿਸਮਤ 'ਚ ਨਹੀਂ ਵੀ ਲਿਖਿਆ, ਉਹਨੇ ਤਦ ਵੀ ਤੁਹਾਡੀ ਝੋਲੀ ਪਾਣਾ। ਹੁਣ ਕਈ ਵਾਰੀ ਆਪਾਂ ਕੀ ਕਹਿ ਦਿੰਦੇ ਕਿ ਮੈਂ ਇਸ ਚੀਜ਼ ਦੇ ਲਾਇਕ ਨਹੀਂ ਹੈਗਾ, ਮੈਨੂੰ ਨਹੀਂ ਮਿਲਣੀ। ਪਰ ਉਸ ਮਾਲਕ ਦੀ ਮੌਜ ਦਾ ਥੋੜ੍ਹੀ ਪਤਾ ਜੀ ਕੁਛ। ਮਾਲਕ ਨੇ ਤਾਂ ਕਹਿਣਾ, ਪੁੱਤਰਾ, ਇਹ ਚੀਜ਼ ਤੇਰੀ ਤਕਦੀਰ 'ਚ ਨਹੀਂ ਲਿਖੀ, ਪਰ ਜੇ ਤੂੰ ਮੇਰੇ ਤੇ ਭਰੋਸਾ ਕਰਕੇ ਬੈਠਾ, ਤੂੰ ਮੈਨੂੰ ਆਪਣਾ ਪੱਕਾ ਯਾਰ ਬਣਾਇਆ, ਤੇ ਮੈਂ ਕੁਛ ਵੀ ਕਰਕੇ ਇਸ ਤੋਂ ਵਧੀਆ ਚੀਜ਼ ਤੈਨੂੰ ਦੇ ਦਾਂਗਾ। ਮੈਂ ਕਹਿੰਦਾ ਜੀ, ਪਿਆਰ ਹੀ ਹੈ ਜਿਹੜਾ ਰੱਬ ਦੇ ਨਾਲ ਤੁਹਾਨੂੰ ਜੋੜਦਾ, ਉਹ ਕੁਛ ਵੀ ਕਰ ਸਕਦਾ ਆਪਣੇ ਭਗਤਾਂ ਲਈ। ਕੋਈ ਵੀ ਚੀਜ਼ ਨਾਮੁਮਕਿਨ ਹੈਗੀ ਨਹੀਂ ਇੱਥੇ। ਕਈ ਵਾਰੀ ਇੱਦਾਂ ਹੀ ਹੁੰਦਾ ਨਾ, ਆਪਾਂ ਕਹਿੰਦੇ ਆ ਫੁੱਲ ਚਾਹੀਦਾ, ਪਰ ਪਰਮਾਤਮਾ ਤਾਂ ਕਹਿੰਦਾ, ਪੁੱਤਰਾ, ਤੂੰ ਫੁੱਲ ਸੋਚ ਕੇ ਬੈਠਾ, ਮੈਂ ਤਾਂ ਤੇਰੇ ਲਈ ਪੂਰਾ ਬਾਗ ਸੋਚਿਆ। ਉਹਨੇ ਬਹੁਤ ਕੁਝ ਸੋਚਿਆ ਹੁੰਦਾ ਜੇ ਕਈ ਵਾਰੀ, ਬਸ ਉਹਦੇ ਤੇ ਵਿਸ਼ਵਾਸ ਰੱਖਣ ਦੀ ਦੇਰੀ ਹੈ। ਜਦੋਂ ਪੱਕਾ ਵਿਸ਼ਵਾਸ ਹੋ ਜਾਏਗਾ ਨਾ, ਅੱਖਾਂ ਬੰਦ ਕਰਕੇ ਬਹਿ ਜਾਓਗੇ ਨਾਂ ਤੇ, ਕਿ ਫਰਕ ਹੀ ਨਾ ਪਵੇ ਤੁਹਾਨੂੰ ਕੀ ਮਿਲ ਰਿਹਾ, ਕੀ ਨਹੀਂ ਮਿਲ ਰਿਹਾ, ਤੁਸੀਂ ਸਭ ਕੁਝ ਹੀ ਇਹ ਕਹਿ ਦਿੱਤਾ ਕਿ ਜੋ ਮੈਨੂੰ ਚਾਹੀਦਾ, ਮੈਨੂੰ ਮੇਰੇ ਗੁਰੂ ਦੇ ਹੱਥੋਂ ਚਾਹੀਦਾ, ਤੇ ਫਿਰ ਗੁਰੂ ਮਹਾਰਾਜ ਜੀ ਨੇ ਤਾਂ ਖੁੱਲ੍ਹੇ ਖਜ਼ਾਨੇ ਭਰਨੇ ਜੇ, ਜਿਹੜੇ ਸੋਚ ਨਹੀਂ ਸਕਦਾ ਇੱਥੇ ਕੋਈ ਵੀ। ਤੁਹਾਡੇ ਘਰ ਇੰਨੀਆਂ ਖੁਸ਼ੀਆਂ ਆਣਗੀਆਂ, ਇੰਨੇ ਸੁੱਖ ਆਣਗੇ। ਅੱਜ ਦਾ ਨਹੀਂ ਫਰਕ ਪੈਂਦਾ ਕਿ ਕਿੰਨਾ ਦੁੱਖ ਹੈ, ਕਿੰਨੀਆਂ ਤਕਲੀਫਾਂ। ਇਹ ਸਮਾਂ ਜੇ ਤੁਸੀਂ ਸਬਰ 'ਚ ਪਾਰ ਕਰ ਰਹੇ ਹੋ ਨਾ, ਤਾਂ ਮਾਲਕ ਤਾਂ ਦੇਖ ਹੀ ਰਿਹਾ, ਉਹਨੇ ਬੜਾ ਕੁਝ ਚੰਗਾ ਕਰਨਾ ਜੇ ਫਿਰ ਤੁਹਾਡੇ ਲਈ। ਇਹ ਜਾਣ ਕੇ ਖੁਸ਼ ਰਿਹਾ ਕਰੋ ਹਰ ਘੜੀ ਕਿ ਤੁਹਾਡੀ ਕਿਸਮਤ ਦੀ ਜਿਹੜੀ ਕਲਮ ਹੈ ਨਾ, ਉਹ ਮਾਲਕ ਦੇ ਹੱਥਾਂ 'ਚ ਹੈ ਤੇ ਅਜੇ ਕੁਝ ਵੀ ਖਤਮ ਨਹੀਂ ਹੋਇਆ। ਉਹਨੇ ਬਹੁਤ ਕੁਝ ਵਧੀਆ ਲਿਖਿਆ ਹੈ ਜੇ, ਬਸ ਸਮਾਂ ਆਉਣ ਦਿਓ, ਮਾਲਕ ਨੇ ਦੇਖਣਾ ਬਹੁਤ ਸੋਹਣਾ ਕਰ ਦੇਣਾ ਸਭ ਕੁਝ।